ਰਮਨੇ ਲਈ ਵੀਹ ਪਾਉਂਡ, thank you.
ਮੇਸ਼ੀ ਵਧਿਆ ਹੋਇਆ ਹਰਖੋ ਵਾਲੀ ਹੈ। ਖੁਸ਼ੀ ਦਾ ਜੱਫਾ ਘੱਟੋ ਘੱਟ ਪੰਜ ਸੌ ਪਾਉਂਡ ਦੀ ਗੱਲ ਜਾਣੀ ਹੈ। ਮੇਸ਼ੀ ਤੇ ਖੁਸ਼ੀ, ਮੇਸ਼ੀ ਤੇ ਖੁਸ਼ੀ,
ਸੁਰਾ ਦੁੱਗਾਂ ਵਾਲਿਆ, ਦੁੱਗਾਂ ਵਾਲਿਆ, ਦੁੱਗਾਂ ਵਾਲਾ।
ਖੁਸ਼ੀ।
ਸਾਰਾ ਇੰਗਲੈਂਡ ਖੁਸ਼ੀ ਨੇ ਨਚਾਤਾ।
ਦੁੱਗਾਂ ਵਾਲਾ, ਦੁੱਗਾਂ ਵਾਲਾ, ਦੁੱਗਾਂ ਵਾਲਾ,
ਅੱਜ ਕਹਿੰਦੇ ਸਵਾਦ ਲਿਆਤਾ, ਨੰਗਲ ਅੰਬੀਆਂ ਵਾਲੇ ਦਾ ਮੇਲਾ ਬਣਾਤਾ, ਜੱਟ ਨੇ ਨਜ਼ਾਰਾ ਲਿਆਤਾ, ਭੰਗੜਾ ਪਵਾਤਾ, ਭੰਗੜਾ ਪਵਾਤਾ। ਦੁੱਗਾਂ ਵਾਲੇ ਨੇ ਇੰਗਲੈਂਡ ਹਿਲਾਤਾ, ਦੁੱਗਾਂ ਵਾਲੇ ਨੇ ਇਸ ਲਈ ਖੁਸ਼ੀ ਲਈ।
ਬਿੱਲੇ ਸੰਧੂ ਅਮਰੀਕਾ ਦਾ, ਗੁਰਮੇਲ ਢੇਸੀ ਹੋਣਾ ਦਾ, ਅਮਰੀਕ ਚਾਲ ਹੋਣਾ ਦਾ, ਸਾਰਿਆਂ ਦਾ ਸਤਿਕਾਰ ਕਰਦੇ ਆ ਸਾਡੇ ਅਮਰੀਕ, ਜਿੱਥੇ ਕਿ ਕੁਲਦੀਪ ਔਲਖ ਵਾਲਾ, ਪਰ ਦੁੱਗਾ ਵਾਲਾ, ਆਹ ਦੁੱਗਾ, ਆਹ ਦੁੱਗਾ ਵਾਲਾ, ਦੁੱਗਾ ਵਾਲਾ ਕਰੂ ਫੈਂਕ ਦੇ ਜੱਸੂ ਸੱਲਾ।
ਪੈਸੇ ਦੋ ਲਾਓ, ਚਾਰ ਹਜ਼ਾਰ ਲਾਓ, ਜੇ ਉਹ ਟੀਮ ਨਹੀਂ ਜਾਂਦੀ ਅੱਧੇ ਪੈਸੇ ਦੂਜੇ ਪਾਸੇ ਦੇਣੇ ਪੈਣੇ ਆ।
ਹਾਂ, ਜਿਨ੍ਹਾਂ ਨੇ ਮਾਇਆ ਲਾਉਣੀ ਉਹ ਭਿੰਦੇ ਭਾਜੀ ਤੱਕ ਫੈਡਰੇਸ਼ਨ ਕੋਲੇ ਪੁੱਜਦੀ ਕਰ ਲਿਓ। ਦੁੱਗਾਂ ਵਾਲਾ ਆਹ ਲੋਕ ਦੀਵਾਨੇ ਨੂੰ ਕਰਨੇ ਆਉਂਦੇ ਆ,
ਟੱਕਰ ਟੱਕਰ ਦੁੱਗਾ
ਇੱਧਰ
ਸਿਰੇ ਸਿਰੇ ਦੇ ਰੇਡਰ ਫੜਨੇ ਆਉਂਦੇ ਆ, ਐਕਸ਼ਨ ਵੱਖਰੇ ਆ ਬਣਾਉਂਦਾ, ਜੋਗੇ ਵਾਲੀਆ ਲੋਟ ਨਹੀਂ ਆਉਂਦਾ, ਪਰ ਦੁੱਗਾਂ ਵਾਲਾ ਟਾਈਮ ਕਰਾਉਂਦਾ, ਪਰ ਸਾਹਮਣੇ ਵੇਖਦਾ ਵੀ ਬਿੱਲਾ ਤੇ ਮਨੀ।
ਦੁੱਗ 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 ਦੁੱਗ। ਗੀਤਾ ਬਾਇਆ ਪਾਲਾ ਬਾਬਾ ਕਹਿੰਦਾ ਜਿਹੜਾ ਹੁਣ ਜੱਫਾ ਲਾਊਗਾ ਉਹਨੂੰ ਪੰਜਾਹ ਪਾਉਂਡ ਦਿੱਤੇ ਜਾਣੇ ਜੱਫੇ ਦੇ। ਇਹ ਆ ਬੀਕਾ ਕਹਿੰਦੇ ਛਾਤਰ ਦੀ ਧਰਤੀ ਦਾ ਨੌਜਵਾਨ ਆ। ਲਓ ਵੇਖੋ ਵੀ ਇਸ ਸਮੇਂ ਮੈਦਾਨ ਦੇ ਵਿੱਚ ਇਹ ਆ ਨੌਜਵਾਨ ਬੀਕਾ। ਲਓ ਚਾਰ
ਛਾਤਰ ਵਾਲਾ
ਪਲੀਜ਼ ਸਾਡੇ ਦੋਹਾਂ ਟੀਮਾਂ ਨੂੰ ਇੱਕੋ ਜਿਹਾ, ਜਦੋਂ ਰੇਡ ਆ ਗਏ, ਜਦੋਂ ਤੁਸੀਂ ਗਰਾਊਂਡ ਦੇ
ਜਾਫੀਆਂ ਦੇ ਵਿੱਚੋਂ ਕੌਣ ਡੱਕਦਾ? ਦੁੱਗਾ ਵਾਲਾ, ਦੁੱਗਾ ਵਾਲਾ,
ਟੱਕਰ
ਵਿੱਚ ਰਹਿੰਦੇ ਆ, ਤੁਹਾਡੀ ਪਰਚੀ ਕੱਟੀ ਜਾਣੀ ਆ।
ਲਾ ਦੁੱਗਾਂ ਵਾਲਾ, ਦੁੱਗਾਂ ਵਾਲਾ, ਦੁੱਗਾਂ ਵਾਲਾ, ਦੁੱਗਾਂ ਵਾਲਾ, ਦੁੱਗਾਂ ਵਾਲਾ, ਦੁੱਗਾਂ ਵਾਲਾ, ਦੁੱਗਾਂ ਵਾਲਾ। ਖੁਸ਼ੀ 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 ਹੋ ਗਈ ਮੇਰੇ ਵੀਰੋ।
ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ ਹੋ ਗਈ ਮੇਰੇ ਮਿੱਤਰੋ।
ਜੱਟ ਨੇ ਮੇਲਾ ਬਣਾਤਾ, ਇੰਗਲੈਂਡ ਹਿਲਾਤਾ, ਨਜ਼ਾਰਾ ਲਿਆਤਾ। ਤੂੰ ਕਹਿ
ਨੇ ਚਾਰ ਜਾਫੀ ਨੇ ਦੁੱਗਾ ਦੀ ਧਰਤੀ ਦਾ ਖੁਸ਼ੀ, ਫੁੱਲਾ ਸ਼ੁਸ਼ਕ ਦੀ ਧਰਤੀ ਦਾ, ਆਹ ਕਹਿੰਦੇ ਜੋਧੇ ਵਰਗੇ ਨੇ ਸੋਨੀ ਫੱਕਰ ਝੰਡਾ ਦੀ ਧਰਤੀ ਦਾ। ਲਓ ਟੱਕਰ ਦੁੱਗਾ ਵਾਲੇ ਦੇ ਨਾਲ, ਟੱਕਰ ਦੁੱਗਾ ਵਾਲੇ ਦੇ ਨਾਲ। ਲਓ ਖੁਸ਼ੀ ਤੇ ਬਿੱਕਾ, ਬਿੱਕਾ ਤੇ ਖੁਸ਼ੀ। ਅੱਤ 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 ਦੁੱਗਾ ਵਾਲਾ ਪਾਉਂਦਾ ਟੱਕ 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 ਪਾਉਣ ਵਾਲੀ ਗੱਲ ਆ।
ਮੇਲੇ ਲੁੱਟਣੇ ਆਉਂਦੇ ਐ, ਰੇਡਰ ਪੁੱਠੇ ਕਰਕੇ ਸੁੱਟਣੇ ਆਉਂਦੇ ਐ, ਪਰ ਦੁੱਗਾ
ਦੁੱਗਾ ਵਾਲੇ
ਸਿਰਾ ਵੇ ਗੱਭਰੂਆ, ਐਨ ਯੋਰ ਹੈ ਨਿਰਾ ਵੇ ਗੱਭਰੂ ਹੈ, ਸਿਰਾ ਵੇ ਗੱਭਰੂ ਹੈ ਐਨ।
ਨੇ ਵੇਖ ਰਿਹਾ ਵੀ ਗਗਨ ਜੋਗਿਆਂ ਦੀ ਧਰਤੀ ਦਾ ਨੌਜਵਾਨ ਫਿਰ ਕਬੱਡੀ ਪਾਉਣ ਦੇ ਲਈ ਵੱਧ ਚੁੱਕਿਆ ਹੈ। ਦੁਨੀਆ ਦੇ ਮੰਨੇ ਪਰਮੰਨੇ ਚਾਰ ਜਾਫੀ ਨੇ, ਕਹਿੰਦੇ ਵੀ ਟੈਲਫੋਰਡ ਦੀ ਟੀਮ ਦੇ। ਲਓ, ਚਾਰ ਜਾਫੀਆਂ ਦੇ ਵਿੱਚੋਂ ਵੇਖਦੇ ਆ ਵੀ ਕੌਣ ਡੱਕਦਾ, ਕੌਣ ਡੱਕਦਾ, ਕੌਣ ਰੱਖਦਾ। ਦੁੱਗਾ ਵਾਲਾ, ਦੁੱਗਾ ਵਾਲਾ ਅੱਤ, ਦੁੱਗਾ ਵਾਲਾ ਅੱਤ, ਦੁੱਗਾ ਵਾਲਾ ਅੱਤ। ਆਓ ਗਗਨ, ਗਗਨ ਹੋ ਗਈ ਮੇਰੇ ਮਿੱਤਰੋ।
ਬੁੱਲੇ ਹੈਪੀ ਬਹੁਤ ਵਧੀਆ।